ਹੁਣ ਗੱਲ ਕਰਦੇ ਹਾਂ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੀ, ਜਿਸ ਨੂੰ ਲੈ ਕੇ ਆਲ ਡਰਾਈਵਰ ਯੂਨੀਅਨ ਨੇ ਹੜਤਾਲ ਦਾ ਐਲਾਨ ਕਰ ਦਿੱਤਾ ਔਰ ਦੇਸ਼ ਭਰ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸੜਕਾਂ ਤੇ ਨਹੀਂ ਚੱਲਣਗੀਆਂ ਟੈਕਸੀਆਂ, ਟਰੱਕ, ਟੈਂਕਰ। ਹਾਲਾਂਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਇਸ ਦੇ ਚਲਦੇ ਜ਼ਰੂਰ ਕਰਨਾ ਪੈ ਸਕਦਾ ਹੈ, ਪਰ ਸਿਰਫ ਐਂਬੂਲੈਂਸ ਸੇਵਾਵਾਂ ਲਈ ਰਾਹਤ ਦਿੱਤੀ ਗਈ ਹੈ। ਹਿੱਟ ਐਂਡ ਰਨ ਕੇਸ ਦੇ ਵਿੱਚ ਤਬਦੀਲੀ ਦਾ ਵਿਰੋਧ ਹੋ ਰਿਹਾ ਹੈ ਔਰ ਇਸ ਨੂੰ ਲੈ ਕੇ ਆਲ ਇੰਡੀਆ ਡਰਾਈਵਰ ਯੂਨੀਅਨ ਨੇ ਇਹ ਵੱਡਾ ਫੈਸਲਾ ਲਿਆ ਹੈ। ਦੇਸ਼ ਭਰ 'ਚ ਅਣਮਿੱਥੇ ਸਮੇਂ ਲਈ ਮੁਕੰਮਲ ਹੜਤਾਲ ਦਾ ਐਲਾਨ ਹੈ। ਸੜਕਾਂ ਤੇ ਨਹੀਂ ਚੱਲਣਗੀਆਂ ਟੈਕਸੀਆਂ, ਟਰੱਕ, ਟੈਂਕਰ। ਸਿਰਫ ਐਂਬੂਲੈਂਸ ਡਰਾਈਵਰ ਅਤੇ ਆਕਸੀਜਨ ਸਿਲੰਡਰ ਸਪਲਾਈ ਕਰਨ ਵਾਲੀ ਜੋ ਗੱਡੀਆਂ ਨੇ, ਉਹੀ ਚੱਲਣਗੀਆਂ। ਇਸ ਹੜਤਾਲ ਦਾ ਅਸਰ ਪੂਰੇ ਭਾਰਤ 'ਚ ਨਜ਼ਰ ਆ ਰਿਹਾ ਹੈ, ਪਰ ਦੂਜੇ ਪਾਸੇ ਡਰਾਈਵਰ ਜੋ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਗ੍ਰਹਿ ਮੰਤਰਾਲੇ ਵੱਲੋਂ ਕਿਹਾ ਗਿਆ ਸੀ ਕਿ ਇਹ ਕਾਨੂੰਨ ਜੋ ਹੈ ਹਲੇ ਲਾਗੂ ਨਹੀਂ ਕੀਤਾ ਜਾਏਗਾ, ਪਰ ਬਾਅਦ ਦੇ ਵਿੱਚ ਇਹ ਕਾਨੂੰਨ ਲਾਗੂ ਕੀਤਾ ਜਾ ਸਕਦਾ ਹੈ। ਇਹ ਖਦਸ਼ਾ ਡਰਾਈਵਰਾਂ ਦੇ ਜ਼ਿਹਨ ਦੇ ਵਿੱਚ ਹੈ, ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੈ ਔਰ ਇਸੇ ਨੂੰ ਲੈ ਕੇ ਉਹ ਹੁਣ ਹੜਤਾਲ ਤੇ ਚੱਲ ਰਹੇ ਨੇ। ਸੋ ਬੀਤੇ ਦਿਨੀ ਵੀ ਪੈਟਰੋਲ ਦੀ ਕਮੀ ਜੋ ਹੈ ਉਹ ਦੇਖਣ ਨੂੰ ਮਿਲੀ ਸੀ, ਕਿਉਂਕਿ ਜੋ ਟਰਾਂਸਪੋਰਟਰਸ ਨੇ ਉਹਨਾਂ ਦੀ ਹੜਤਾਲ ਨਜ਼ਰ ਆਈ ਸੀ। ਤੁਹਾਨੂੰ ਯਾਦ ਹੋਏਗਾ ਕਿ ਹਿੱਟ ਐਂਡ ਰਨ ਕਾਨੂੰਨ ਜੋ ਹੈ ਉਸ ਦੇ ਤਹਿਤ 10 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ ਤੇ ਨਾਲ ਹੀ 7 ਲੱਖ ਰੁਪਏ ਦਾ ਜੁਰਮਾਨਾ ਦੇਣਾ ਹੋਏਗਾ। ਸੋ ਇਹ ਇਹਨਾਂ ਨੂੰ ਮਨਜ਼ੂਰ ਨਹੀਂ ਹੈ। ਡਰਾਈਵਰ ਯੂਨੀਅਨ ਜੋ ਹੈ ਉਹ ਕਹਿ ਰਹੀ ਹੈ ਕਿ ਇਹ ਬਿਲਕੁਲ ਵੀ ਜਾਇਜ਼ ਨਹੀਂ ਹੈ, ਇਸ ਤਰ੍ਹਾਂ ਦੇ ਨਾਲ ਕਿਸ ਤਰ੍ਹਾਂ ਕੰਮ ਚੱਲੇਗਾ? ਸੋ ਹਾਦਸੇ ਜੋ ਨੇ ਉਹ ਕਿਸ ਤਰ੍ਹਾਂ ਦੇ ਨਾਲ ਵੀ ਵਾਪਰ ਸਕਦੇ ਨੇ, ਪਰ ਇੰਨਾ ਵੱਡਾ ਜੁਰਮਾਨਾ ਤੇ ਸਜ਼ਾ ਦਾ ਜੋ ਪ੍ਰਾਵਧਾਨ ਰੱਖਿਆ ਗਿਆ ਹੈ ਉਹ ਬਿਲਕੁਲ ਵੀ ਜਾਇਜ਼ ਨਹੀਂ ਹੈ। ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਹੁਣ ਇੱਥੇ ਇਹ ਡਰਾਈਵਰ ਯੂਨੀਅਨ ਦੇ ਨੁਮਾਇੰਦੇ ਕਰਦੇ ਨਜ਼ਰ ਆ ਰਹੇ ਨੇ। ਇੱਥੇ ਦੱਸ ਦਈਏ ਕਿ ਐਂਬੂਲੈਂਸ ਸੇਵਾਵਾਂ ਦੇ ਲਈ ਰਾਹਤ ਜੋ ਹੈ ਉਹ ਜ਼ਰੂਰ ਨਜ਼ਰ ਆਏਗੀ। ਐਂਬੂਲੈਂਸ ਸੇਵਾਵਾਂ ਜੋ ਨੇ ਉਹ ਉਹਨਾਂ ਦੇ ਵਿੱਚ ਕੋਈ ਵੀ ਕਹਿ ਸਕਦੇ ਹਾਂ ਕਿ ਫਿਕਰ ਵਾਲੀ ਗੱਲ ਨਹੀਂ ਹੋਏਗੀ, ਉਹਨਾਂ ਨੂੰ ਰਾਹਤ ਹੋਏਗੀ। ਵਿੱਕੀ ਭੁੱਲਰ ਦਾ ਰੁਖ ਕਰਾਂਗੇ ਜੀ। ਵਿੱਕੀ, ਸੰਗਰੂਰ ਦੇ ਵਿੱਚ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਜੋ ਹੈ ਉਹ ਡਰਾਈਵਰ ਯੂਨੀਅਨ ਦੇ ਵੱਲੋਂ ਕੀਤਾ ਜਾਏਗਾ, ਕੀ ਤਸਵੀਰ ਅੱਜ ਰਹਿਣ ਵਾਲੀ ਹੈ?
ਜੀ ਮਨਪ੍ਰੀਤ, ਬਿਲਕੁਲ ਦੱਸ ਦਈਏ ਕਿ ਕੱਲ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਕਾਲਾ ਝਾੜ ਟੋਲ ਪਲਾਜ਼ਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਡਰਾਈਵਰ ਇਕੱਠੇ ਹੋਏ ਸੀ, ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਹੁਣ ਅਣਮਿੱਥੇ ਸਮੇਂ ਲਈ ਜਿਹੜੀ ਹੜਤਾਲ ਉਹ ਜਾਰੀ ਰਹੂਗੀ। ਸਿਰਫ ਐਂਬੂਲੈਂਸ ਅਤੇ ਜਿਹੜੇ ਜ਼ਰੂਰੀ ਚੀਜ਼ਾਂ ਨੇ, ਜਿਵੇਂ ਕਿ ਆਕਸੀਜਨ ਹਸਪੀਟਲਾਂ ਵਿੱਚ ਲੈ ਕੇ ਜਾਣਾ, ਸਿਰਫ ਉਹਨਾਂ ਨੂੰ ਛੋਟ ਹੋਏਗੀ, ਜਾਣੀ ਕਿ ਉਹਨਾਂ ਦੇ ਉੱਪਰ ਡਰਾਈਵਰ ਆਪਣਾ ਕੰਮ ਕਰਨਗੇ। ਪਰ ਹੁਣ ਮਨਪ੍ਰੀਤ, ਦੇਖਣਾ ਹੋਏਗਾ ਕਿ ਦਿਨ ਵੇਲੇ ਇਸ ਹੜਤਾਲ ਦਾ ਅਸਰ ਕਿੰਨਾ ਕੁ ਲੋਕਾਂ ਦੇ ਉੱਪਰ ਦੇਖਣ ਨੂੰ ਪੈਂਦਾ, ਕਿਉਂਕਿ ਜਿਵੇਂ ਪਿਛਲੀ ਵਾਰ ਜਦੋਂ ਜਿਹੜੀ ਹੜਤਾਲ ਕਰੀ ਸੀ ਤੇ ਹੜਤਾਲ ਤੋਂ ਅਗਲੇ ਹੀ ਦਿਨ ਜਿਹੜਾ ਉਸਦਾ ਅਸਰ ਸੀ ਉਹ ਦੇਖਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਪੰਪਾਂ ਦੇ ਉੱਪਰੋਂ ਤੇਲ ਜਿਹੜਾ ਖਤਮ ਹੋ ਚੁੱਕਿਆ ਸੀ। ਲੋਕਾਂ ਨੇ ਬੜੀ ਤੇਜ਼ੀ ਦੇ ਨਾਲ ਤੇਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਭਾਵੇਂ ਕਿ ਹੁਣ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਇੰਨੀ ਹਫੜਾ ਦਫੜੀ ਦੇ ਵਿੱਚ ਜੇ ਅਗਰ ਇਸ ਤਰ੍ਹਾਂ ਹੁੰਦਾ ਹੈਗਾ ਤਾਂ ਲੋਕਾਂ ਨੂੰ ਭੀੜਾਂ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪਹਿਲਾਂ ਵੀ ਜਦੋਂ ਦੇਖਿਆ ਗਿਆ ਸੀ ਤਾਂ ਉਸ ਤੋਂ ਬਾਅਦ ਭਾਵੇਂ ਕਿ ਰਾਹਤ ਮਿਲ ਗਈ ਸੀ, ਪਰ ਲੋਕਾਂ ਨੇ ਵੱਡੇ ਪੱਧਰ ਦੇ ਵਿੱਚ ਹਜ਼ਾਰਾਂ ਲੀਟਰ ਜਿਹੜਾ ਤੇਲ ਸੀ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਕਿਉਂਕਿ ਇਸ ਦੇ ਨਾਲ ਹੁੰਦਾ ਕੀ ਆ ਮਨਪ੍ਰੀਤ ਕਿ ਜਦੋਂ ਇੰਨਾ ਅਸੀਂ ਤੇਲ ਇਕੱਠਾ ਕਰ ਲੈਂਦੇ ਹਾਂ ਤਾਂ ਜਿਸ ਨੂੰ ਜ਼ਰੂਰਤ ਹੈ ਉਸ ਲਈ ਜਿਹੜਾ ਤੇਲ ਨਹੀਂ ਮਿਲਦਾ ਤੇ ਆਮ ਲੋਕ ਘਰਾਂ ਦੇ ਵਿੱਚ ਸਟਾਕ ਵੱਡੇ ਪੱਧਰ ਤੇ ਇਕੱਠਾ ਕਰ ਲੈਂਦੇ। ਪਰ ਹੁਣ ਡਰਾਈਵਰਾਂ ਨੇ ਵੱਡਾ ਐਲਾਨ ਕਰਿਆ ਕਿ ਇਸ ਵਾਰ ਹੁਣ ਜਿਹੜੀਆਂ ਟੈਕਸੀਆਂ ਨੇ ਜਿਹੜੀਆਂ ਉਹ ਨਹੀਂ ਚੱਲਣਗੀਆਂ, ਕਿਉਂਕਿ ਪੰਜਾਬ ਤੋਂ ਵੱਡੇ ਪੱਧਰ ਦੇ ਉੱਪਰ ਕਹਿ ਸਕਦੇ ਹਾਂ ਆਪਾਂ ਕਿ ਦਿੱਲੀ ਏਅਰਪੋਰਟ ਨੂੰ ਟੈਕਸੀਆਂ ਚੱਲਦੀਆਂ ਨੇ ਜਿਹੜੀਆਂ, ਉਹ ਟੈਕਸੀ ਯੂਨੀਅਨਾਂ ਨੇ ਵੀ ਇੰਨਾ ਸਾਥ ਦਿੱਤਾ। ਕੱਲ੍ਹ ਉਹਨਾਂ ਨੇ ਖਾਸ ਤੌਰ ਤੇ ਕਿਹਾ ਜਦੋਂ ਉਹ ਐਲਾਨ ਕਰ ਰਹੇ ਸੀ ਕਿ ਭਾਵੇਂ ਕਿਸੇ ਦਾ ਕੋਈ ਪਲੇਨ ਜਿਹੜਾ ਫਲਾਈਟ ਆ ਜਿਹੜੀ ਉਹ ਮਿਸ ਹੁੰਦੀ ਆ ਤਾਂ ਹੋ ਜਾਵੇ, ਉਹ ਆਪਣੇ ਪੱਧਰ ਤੇ ਜਾ ਸਕਦੇ ਨੇ, ਪਰ ਅਸੀਂ ਨਹੀਂ ਲੈ ਕੇ ਜਾਵਾਂਗੇ ਕਿਉਂਕਿ ਕਾਨੂੰਨ ਸਾਡੇ ਖਿਲਾਫ ਹੈਗਾ। ਤੇ ਨਾਲ ਦੀ ਨਾਲ ਹੁਣ ਜਦੋਂ ਸਰਕਾਰ ਕੋਈ ਮੀਟਿੰਗ ਕਰੇਗੀ ਤਾਂ ਸਾਡੇ ਨਾਲ ਕਰੇ। ਤੇ ਜਿਹਦਾ ਅਸਰ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਤਾਂ ਦੇਖਣ ਨੂੰ ਮਿਲੇਗਾ ਕਿ ਦੇਸ਼ ਦੇ ਦੂਜੇ ਰਾਜਾਂ ਦੇ ਵਿੱਚ ਕਿੰਨਾ ਦੇਖਣ ਨੂੰ ਮਿਲਦਾ, ਕਿਉਂਕਿ ਕੱਲ੍ਹ ਭਾਵੇਂ ਯੂਪੀ ਹੋਵੇ, ਬਿਹਾਰ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ ਤਾਂ ਹੋਰ ਦਿੱਲੀ ਹੋਵੇ, ਉਹ ਸਟੇਟਾਂ ਤੋਂ ਜਿਹੜੇ ਯੂਨੀਅਨਾਂ ਸੀ, ਜਿਹੜੀਆਂ ਡਰਾਈਵਰ ਯੂਨੀਅਨਾਂ, ਟਰਾਂਸਪੋਰਟ ਯੂਨੀਅਨ, ਉਹਨਾਂ ਦੇ ਲੀਡਰ ਜਿਹੜੇ ਉਹ ਵੀ ਪਹੁੰਚੇ ਹੋਏ ਸੀ। ਬਾਕੀ ਨੇ ਫੋਨ ਤੇ ਗੱਲਬਾਤ ਕਰਕੇ ਉਹਨਾਂ ਨੇ ਇਹ ਫੈਸਲਾ ਜਿਹੜਾ ਉਹ ਲਿਆ ਮਨਪ੍ਰੀਤ।
ਬਿਲਕੁਲ, ਕੀ ਤਸਵੀਰ ਅੱਜ ਰਹੇਗੀ ਉਹ ਤੁਹਾਡੇ ਤੋਂ ਅਪਡੇਟਸ ਅਸੀਂ ਲਵਾਂਗੇ ਵਿੱਕੀ, ਬਹਰਹਾਲ ਸ਼ੁਕਰੀਆ। ਸੋ ਵਾਕਈ ਦੇਸ਼ ਭਰ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਹੜਤਾਲ ਦਾ ਐਲਾਨ ਹੁਣ ਕੀਤਾ ਗਿਆ ਹੈ ਔਰ ਅੱਜ ਲਾਜ਼ਮੀ ਹੈ ਲੋਕਾਂ ਨੂੰ ਖੱਜਲ ਖੁਆਰੀ ਹੋ ਸਕਦੀ ਹੈ, ਪਰ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਜੋ ਹੈ ਉਹ ਡਰਾਈਵਰ ਜ਼ਰੂਰ ਕਰ ਰਹੇ ਨੇ।